ਅਰਦਾਸ ਵਿੱਚ ਇੱਕ ਸ਼ਬਦ ਬੜਾ ਪਿਆਰਾ ਪਾਇਆ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਉਹਦਾ ਕਾਰਨ ਹੈ, ਉਹ ਕਹਿੰਦੇ ਹੇ ਸਤਿਗੁਰੂ, ਉਹੀ ਪਿਆਰੇ ਮਿਲਣੀ ਜਿਨ੍ਹਾਂ ਦੇ ਮਿਲਣ ਦੇ ਨਾਲ ਤੇਰਾ ਨਾਮ ਚਿੱਤ ਆਵੇ। ਅਸੀਂ ਬਾਣੀ ਬਾਣੇ ਨਾਲ ਜੁੜੇ ਰਹੀਏ, ਗੁਰੂ ਗ੍ਰੰਥ ਪੰਥ ਨਾਲ ਜੁੜੇ ਰਹੀਏ, ਕਦੀ ਉਹ ਨਾ ਮਿਲਾ ਦੇਈਂ ਜਿਹੜੇ ਤੇਰੇ ਸਿਧਾਂਤਾਂ ਤੋਂ ਹੀ ਤੋੜਨ ਵਾਲੇ ਹੋਣ, ਜਿਹੜੇ ਤੇਰੀ ਮਰਯਾਦਾ ਤੋਂ ਹੀ ਤੋੜਨ ਵਾਲੇ ਹੋਣ, ਜਿਹੜੇ ਸਾਡੇ ਵਿਸ਼ਵਾਸਾਂ ਨੂੰ ਹੀ ਤੋੜਨ ਵਾਲੇ ਹੋਣ। ਤਾਂ ਮੇਰਾ ਖਿਆਲ ਜਿਹੜੇ ਇਹੋ ਜਿਹੇ ਪਿਆਰੇ ਨੇ ਉਹਨਾਂ ਦੀ ਸਾਨੂੰ ਲੋੜ ਵੀ ਨਹੀਂ ਹੈ, ਜਿਹੜੇ ਸਾਨੂੰ ਸਾਡੇ ਸਿਧਾਂਤ ਤੋਂ, ਮਰਯਾਦਾ ਤੋਂ, ਸਾਡੀ ਪਰੰਪਰਾ ਤੋਂ, ਸਾਡੇ ਗ੍ਰੰਥਾਂ ਤੋਂ ਤੋੜਨ ਵਾਲੇ ਹੋਣ। ਔਰ ਇਸੇ ਤਰ੍ਹਾਂ ਨਦੌਣ ਦਾ ਯੁੱਧ, ਭੰਗਾਣੀ ਦਾ ਯੁੱਧ, ਇਹ ਸਾਰੇ ਹਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਿੱਤੇ ਨੇ। ਹਰੀਚੰਦ ਜਾਂ ਬਹੁਤ ਸਾਰੇ ਰਾਜਿਆਂ ਦੇ ਨਾਂ ਵੀ ਇਹਦੇ ਵਿੱਚ ਦਰਜ ਨੇ। ਔਰ ਇਤਿਹਾਸਕ ਦ੍ਰਿਸ਼ਟੀ ਤੋਂ ਵਾਚੋ ਤੇ ਪਹਾੜੀ ਰਾਜਿਆਂ ਦੇ ਸਾਰੇ ਉਸ ਸਮੇਂ ਦੇ ਨਾਂ ਨੇ, ਇਹਦੇ 'ਚ ਕੋਈ ਕਿੰਤੂ ਪਰੰਤੂ ਨਹੀਂ ਹੋ ਸਕਦਾ। ਇੱਕ ਗੱਲ ਖਾਸ ਕਰਕੇ, ਜਦੋਂ ਆਪਾਂ ਜ਼ਫਰਨਾਮਾ ਪੜ੍ਹਦੇ ਹਾਂ, ਜ਼ਫਰ ਫਾਰਸੀ ਵਿੱਚ ਫਤਿਹ ਨੂੰ ਕਹਿੰਦੇ ਆ, ਨਾਮਾ ਖਤ ਨੂੰ ਕਹਿੰਦੇ ਆ, ਇਹ ਹੈ ਫਤਿਹ ਦਾ ਖਤ। ਔਰ ਇਹ ਜਿਹੜਾ ਫਤਿਹ ਦਾ ਖਤ ਹੈ, ਇਹਦੇ ਵਿੱਚ ਇਤਿਹਾਸਕ ਹਵਾਲੇ ਵੀ ਬੜੇ ਨੇ। ਮੈਂ ਉਸ ਦਿਨ ਬੇਨਤੀ ਕੀਤੀ ਸੀ ਕਿ ਚੌਹਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਲਿਖਿਆ, ਬਾਕੀ ਸਾਰੇ ਹੀ ਸਰੋਤ ਉਸ ਤੋਂ ਬਾਅਦ ਦੇ ਨੇ, ਕਿਉਂਕਿ ਇਸ ਤੋਂ ਪਹਿਲਾਂ ਪਹਿਲਾਂ ਕੁਝ ਵੀ ਨਹੀਂ ਲਿਖਿਆ ਗਿਆ। ਮੌਖਿਕ ਰੂਪ ਵਿੱਚ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਸਤਿਗੁਰਾਂ ਦੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਪਰ ਇਹਦਾ ਹਵਾਲਾ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ, ਚਿਹਾ ਸ਼ੁੱਧ ਕੇ ਚੂੰ ਬਚਕਾਂ ਕੁਸ਼ਤੈ ਚਾਰ, ਕਿ ਬਾਕੀ ਬਿਮਾਨ ਦਸਤ ਪੇਚੀ ਦੇ ਮਾਰ। ਕੀ ਹੋਇਆ? ਚਿਹਾ ਸ਼ੁੱਧ ਕੇ ਚੂੰ ਕੇ ਤੂੰ ਬਚਕਾਂ ਬੱਚੇ ਕੁਸ਼ਤੈ ਚਾਰ, ਮੇਰੇ ਚਾਰ ਪੁੱਤਰ ਕੋਹ ਕੋਹ ਕੇ ਮਾਰ ਦਿੱਤੇ ਜਾਂ ਸ਼ਹੀਦ ਕਰ ਦਿੱਤੇ, ਕਿ ਬਾਕੀ ਬਿਮਾਨ ਦਸਤ ਦਸਤ ਹੈ ਪਿੱਛੇ ਹੈ, ਪੇਚੀ ਦੇ ਮਾਰ, ਪੇਚੀ ਦੇ ਮਾਰ ਹੈ ਕੁੰਡਲੀਆ ਸੱਪ। ਕੁੰਡਲੀਆ ਸੱਪ ਮੈਂ ਬੇਨਤੀ ਕਰਦਾ ਹੁੰਦਾ ਕਿ ਰਵਾਇਤ ਹੈ ਸਾਡੀ ਭਾਰਤੀ ਸੱਭਿਆਚਾਰ ਦੀ ਕਿ ਜਿਹਦੇ ਕੁੰਡਲੀਆ ਸੱਪ ਲੜ ਜਾਏ ਉਹਦੀਆਂ ਸੱਤ ਪੁਸ਼ਤਾਂ ਨਾਸ਼ ਹੁੰਦੀਆਂ ਨੇ। ਇਹ ਸਾਡਾ ਲੋਕ ਮੁਹਾਵਰਾ ਸੀ ਭਾਰਤੀ ਸੰਸਕ੍ਰਿਤੀ ਦਾ, ਭਾਰਤੀ ਸੱਭਿਆਚਾਰ ਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹਨੂੰ ਫਾਰਸੀ ਦੇ ਵਿੱਚ ਇਸ ਰੂਪ ਵਿੱਚ ਅੰਕਿਤ ਕੀਤਾ ਕਿ ਔਰੰਗਜ਼ੇਬ ਬਾਦਸ਼ਾਹ ਨੂੰ ਵੀ ਪਤਾ ਹੈ ਕਿ ਕੁੰਡਲੀਆ ਸੱਪ ਜਿਹਦੇ ਲੜੇ ਉਹਦੀਆਂ ਸੱਤ ਪੁਸ਼ਤਾਂ ਨਾਸ਼ ਹੁੰਦੀਆਂ ਨੇ। ਸਤਿਗੁਰਾਂ ਨੇ ਕਿਹਾ ਜਿਹੜਾ ਮੇਰਾ ਖਾਲਸਾ, ਇਹ ਮੇਰਾ ਕੁੰਡਲੀਆ ਸੱਪ ਹੈ, ਇਹ ਜਿਹਦੇ ਡੰਗ ਮਾਰੇਗਾ ਉਹਦੀਆਂ ਸੱਤ ਪੁਸ਼ਤਾਂ ਨਾਸ਼ ਹੋਣਗੀਆਂ। ਔਰ ਇਹ ਇਤਿਹਾਸਕਾਰੀ ਵੀ ਦਸਮ ਪਾਤਸ਼ਾਹ ਦੀ ਹੈ। ਔਰ ਇਸੇ ਤਰ੍ਹਾਂ ਚਮਕੌਰ ਦੇ ਗੜ੍ਹੀ ਬਾਰੇ, ਸਾਕੇ ਬਾਰੇ ਵੀ ਸਤਿਗੁਰਾਂ ਦੇ ਸ਼ਬਦ ਨੇ, ਗੁਰ ਸਨੇਹ ਚਿਕਾਰੇ ਕੁੰਦ ਚਿਹਲ ਨਰ, ਕਿ ਦਹਿ ਲੱਖ ਬਰ ਆਇਦ ਬਰੋ ਬੇਖਬਰ, ਕਿ ਮੇਰੇ ਚਾਲੀ ਭੁੱਖਣ ਭਾਣੇ ਮਰਦ, ਚਿਹਲ ਨਰ ਚਾਲੀ, ਪਰ ਦਹਿ ਲੱਖ ਬਰ ਆਇਦ, ਬਾਹਰੋਂ ਕੌਣ? ਤੇਰੀ ਲੱਖਾਂ ਦੀ ਫੌਜ, ਦਹਿ ਲੱਖ ਦਾ ਮਤਲਬ ਵੈਸੇ ਦਸ ਲੱਖ ਹੈ, ਤੇਰੀ ਦਸ ਲੱਖ ਫੌਜ ਮੇਰੇ ਚਿਹਲ ਨਰ ਚਾਲੀ ਮਰਦ। ਹੁਣ ਇਹ ਜਿਹੜਾ ਇਤਿਹਾਸਕ ਹਵਾਲਾ ਹੈ, ਜਦੋਂ ਅਸੀਂ ਕਿੰਤੂ ਜੇ ਕਰਾਂਗੇ ਜਾਂ ਕੁਝ ਇੱਕ ਦੋ ਇਹੋ ਜਿਹੇ ਲੋਕ ਜ਼ਫਰਨਾਮੇ ਤੇ ਵੀ ਕਰਨ ਦੀ ਕੋਸ਼ਿਸ਼ ਕਰਦੇ ਆ, ਜਾਂ ਤੇ ਸਮਝਦੇ ਸਭ ਕੁਝ ਨੇ, ਪਰ ਮੈਨੂੰ ਪਤਾ ਹੈ ਕਿ ਪਿੱਛੇ ਜਿਹੜੀਆਂ ਕੰਮ ਕਰਾਉਣ ਵਾਲੀਆਂ ਸ਼ਕਤੀਆਂ ਨੇ ਉਹਨਾਂ ਨੂੰ ਪ੍ਰੇਰਦੀਆਂ ਨੇ, ਉਹ ਕਰਦੇ ਨੇ। ਪਰ ਇਹ ਜਿਹੜਾ ਇੰਨਾ ਡੂੰਘੇ ਹਵਾਲੇ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਇਸ ਰਚਨਾ ਦੇ ਵਿੱਚ ਨੇ, ਔਰ ਇਹ ਸਾਡਾ ਸਭ ਤੋਂ ਪ੍ਰਮਾਣਿਕ ਪਹਿਲਾ ਇਤਿਹਾਸਕ ਸਰੋਤ ਹੈ ਜੋ ਲਿਖਣ ਵਾਲਾ ਸਤਿਗੁਰੂ ਔਰ ਸਤਿਗੁਰੂ ਦੇ ਪਰਿਵਾਰ ਨਾਲ ਹੀ ਸਾਰਾ ਕੁਝ ਇਹ ਵਾਪਰਿਆ। ਔਰ ਜਿੱਥੋਂ ਤੱਕ ਇੱਕ ਸ਼ਕਤੀ ਦਾ ਖਾਸ ਕਰਕੇ ਵੇਖੋ, ਮੈਂ ਫੇਰ ਕਹਿਣਾ ਕਿ ਜਿਹੜਾ ਸਤਿਗੁਰੂ ਕਹਿੰਦੇ ਕਿ ਦੇਖਣ ਆਇਓ ਜਗਤ ਤਮਾਸ਼ਾ। ਹੁਣ ਜਗਤ ਤਮਾਸ਼ੇ ਦੇ ਵਿੱਚ ਜੇ ਆਪਾਂ ਦੇਖੀਏ ਕਿ ਕਿਸੇ ਦੇ ਘਰ ਵਿੱਚ ਇੱਕ ਮੌਤ ਹੋ ਜਾਏ ਤੇ ਉਹ ਸੁਨੇਹਾ ਨਹੀਂ ਦੇ ਸਕਦਾ ਹੁੰਦਾ ਰਿਸ਼ਤੇਦਾਰਾਂ ਨੂੰ ਵੀ ਸਾਡੇ ਘਰ ਮੌਤ ਹੋ ਗਈ, ਦੂਜੇ ਉਹਦੇ ਰਿਸ਼ਤੇਦਾਰ ਦੱਸਦੇ ਨੇ ਵੀ ਫਲਾਨੇ ਦੇ ਘਰ ਵਾਪਰ ਗਿਆ। ਇੱਕ ਪਾਸੇ ਅਨੰਦਪੁਰ ਸਾਹਿਬ ਛੱਡਿਆ, ਮਾਤਾ ਜੀ ਸ਼ਹੀਦ ਹੋਏ, ਚਾਰੇ ਪੁੱਤਰ ਸ਼ਹੀਦ ਹੋਏ, ਫੌਜਾਂ ਸ਼ਹੀਦ ਹੋਈਆਂ, ਬਹੁਤ ਕੁਝ ਦੁਨੀਆ ਦੀਆਂ ਨਜ਼ਰਾਂ ਵਿੱਚ ਤਹਿਸ ਨਹਿਸ ਹੋਇਆ। ਪਰ ਉਹਨਾਂ ਹੀ ਦਿਨਾਂ ਦੇ ਵਿੱਚ ਜੇ ਇੱਕ ਸ਼ਕਤੀ ਹੈ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਲਮ ਦੀ ਸ਼ਕਤੀ, ਕਿ ਇੰਨਾ ਹੀ ਬੀਤ ਸਭ ਕੁਝ ਬੀਤਣ ਦੇ ਥੋੜੇ ਜਿਹੇ ਦਿਨਾਂ ਬਾਅਦ ਹੀ ਇਹ ਜ਼ਫਰਨਾਮਾ ਜਿਹੜਾ ਮਾਲਵੇ ਦੀ ਧਰਤੀ ਤੋਂ ਦੀਨਾ ਕਾਂਗੜ ਤੋਂ ਸਤਿਗੁਰੂ ਲਿਖਦੇ ਨੇ, ਔਰ ਇਹਨੂੰ ਫਤਿਹ ਦਾ ਖੱਤ, ਇਹਦਾ ਨਾਂ ਵੀ ਜਿੱਤ ਦਾ ਖੱਤ ਜਾਂ ਜਿੱਤ ਦੀ ਚਿੱਠੀ ਜਾਂ ਫਤਿਹਨਾਮਾ ਕਿਹਾ ਜਾਂਦਾ। ਇਹ ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਰਚ ਸਕਦੇ ਨੇ। ਇਸ ਕਰਕੇ ਸਤਿਗੁਰਾਂ ਦੀ ਜਿਹੜੀ ਇਹ ਕਲਮ ਦੀ ਸ਼ਕਤੀ ਦੇ ਦਰਸ਼ਨ ਵੀ ਇਸ ਰਚਨਾ ਵਿੱਚੋਂ ਹੁੰਦੇ ਨੇ। ਔਰ ਜਿੱਥੋਂ ਤੱਕ ਮਨੋਵਿਗਿਆਨ ਦੀ ਗੱਲ ਹੈ, ਅੱਜ ਦੀ ਮਨੋਵਿਗਿਆਨ ਫਿਲਾਸਫੀ ਇਹ ਕਹਿੰਦੀ ਹੈ ਕਿ ਜਿਹੜਾ ਬੰਦਾ ਢਹਿੰਦੀ ਕਲਾ ਨਾਲ ਸੋਚਦਾ ਜਾਂ ਨਿਰਾਸ਼ਾਵਾਦ ਵਿੱਚ ਵਿਚਰਦਾ, ਉਹ ਦੁਨੀਆ ਵਿੱਚ ਕੋਈ ਵੀ ਚੰਗਾ ਕਾਰਜ ਨਹੀਂ ਕਰ ਸਕਦਾ। ਇਸੇ ਲਈ ਸਾਡੀ ਅਰਦਾਸ ਦਾ ਹਿੱਸਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਹੁਣ ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਭਾਵੇਂ ਇਹ ਇਹ ਸ਼ਬਦ ਨਹੀਂ ਹੈ, ਪਰ ਇੱਥੇ ਆ ਕੇ ਗੁਰੂ ਪੰਥ ਤੇ ਗੁਰੂ ਇੱਕ ਮਿੱਕ ਹੋ ਜਾਂਦੇ ਨੇ ਕਿ ਪੰਥ ਨੇ ਇੰਨੀ ਸ਼ਕਤੀ ਵਰਤ ਲਈ ਹੈ ਕਿ ਇਹ ਫਿਲਾਸਫੀ ਏਡੀ ਪਿਆਰੀ ਹੈ ਤੇ ਇਹਦੇ ਵਿੱਚ ਨਾਨਕ ਛਾਪ ਆ ਗਈ, ਪਰ ਇੱਥੇ ਗੁਰੂ ਗ੍ਰੰਥ ਤੇ ਪੰਥ ਇਹਦੇ ਮਾਣ ਨਾਲ ਜਿਹੜਾ ਆਪਣੇ ਸ਼ਬਦ ਨੂੰ ਲਿਖ ਲੈਂਦਾ ਕਿ ਇਹ ਚੜ੍ਹਦੀ ਕਲਾ ਦਾ ਜਿਹੜਾ ਸੀ ਸਰਬੱਤ ਦੇ ਭਲੇ ਦਾ ਜਿਹੜਾ ਸਾਡਾ ਸਿਧਾਂਤ ਹੈ ਉਹ ਅਸੀਂ ਪੇਸ਼ ਕਰਦੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੀ ਮਨੋਅਵਸਥਾ ਨੂੰ ਵੀ ਬਹੁਤ ਉੱਚਿਆਂ ਕੀਤਾ। ਜੇ ਸਾਡੇ ਨਾਮ ਰੱਖੇ ਸਿੰਘ ਕੌਰ, ਕੌਰ ਦਾ ਅਰਥ ਰਾਜਪੁੱਤਰੀ, ਸਿੰਘ ਦਾ ਅਰਥ ਸ਼ੇਰ। ਸਰਦਾਰ ਕਪੂਰ ਸਿੰਘ ਜੀ ਨੇ dasam granth ਤੇ ਵੀ ਬਹੁਤ ਵਧੀਆ ਲਿਖਿਆ, ਹਾਲਾਂਕਿ ਉਹ ਸਾਡੇ ਇੱਕ ਮੰਨੇ ਪਰਮੰਨੇ ਵਿਦਵਾਨ ਔਰ ਬਹੁਤ ਹੀ ਬੇਬਾਕ ਸੱਜਣ ਸਨ, ਜਿਨ੍ਹਾਂ ਨੇ ਖਾਸ ਕਰਕੇ ਅਨੰਦਪੁਰ ਸਾਹਿਬ ਦੇ ਮਤੇ ਵਿੱਚ ਵੀ ਉਹਨਾਂ ਦਾ ਯੋਗਦਾਨ ਸੀ।
ਸੰਤਾਂ ਨਾਲ ਵੀ ਉਹਨਾਂ ਦਾ ਬੜਾ ਪਿਆਰ ਸੀ ਔਰ ਉਹ ਹਮੇਸ਼ਾ ਕਹਿੰਦੇ ਹੁੰਦੇ ਸਨ ਵੀ ਸਿੰਘ ਦਾ ਇੱਕ ਆਪਣਾ ਵਜੂਦ ਹੈ। ਜਦੋਂ ਸ਼ੇਰ ਸਵੇਰੇ ਨਿਕਲਦਾ ਨਾ ਘੁਰਨੇ ਵਿੱਚੋਂ, ਇੱਕ ਵਾਰੀ ਉਹ ਗਰਜਦਾ, ਉਹਦੇ ਗਰਜਣ ਦਾ ਮਤਲਬ ਆ ਵੀ ਮੈਂ ਤੁਹਾਡਾ, ਤੁਹਾਨੂੰ ਜੀਵ ਜੰਤੂ ਉਹ ਤੁਹਾਨੂੰ ਮਾਰਨਾ ਨਹੀਂ ਹੈ, ਜੇ ਤੁਸੀਂ ਲੁਕਣਾ ਚਾਹੁੰਦੇ ਹੋ, ਦੌੜਨਾ ਚਾਹੁੰਦੇ ਹੋ, ਪਾਸੇ ਹੋ ਜਾਓ। ਉਹ ਕਿਸੇ ਤੇ ਲੁਕ ਕੇ ਅਟੈਕ ਨਹੀਂ ਕਰਦਾ। ਉਹ ਜੰਗਲ ਵਿੱਚ ਵੀ ਤੁਰਦਾ, ਉਹਦੇ ਪਿੱਛੇ ਵੱਗ ਨਹੀਂ ਹੁੰਦਾ, ਉਹ ਇਕੱਲਾ ਹੀ ਤੁਰ ਪੈਂਦਾ ਕਿਉਂਕਿ ਉਹ ਜੰਗਲ ਦਾ ਬਾਦਸ਼ਾਹ। ਉਹਦੀ ਜਿਹੜੀ ਸੋਚ ਹੈ, ਜਿਹੜੀ ਮਾਨਸਿਕਤਾ ਹੈ, ਜਿਹੜੀ ਉਹਦੀ ਗਰਜ ਹੈ, ਜਿਹੜਾ ਉਹਦਾ ਸੰਘਾਊਪੁਣਾ ਹੈ, ਸਤਿਗੁਰਾਂ ਨੇ ਕਿੱਡਾ ਪਿਆਰਾ ਜਿਹੜਾ ਸਾਨੂੰ ਤਖੱਲਸ ਦਿੱਤਾ ਕਿ ਤੁਸੀਂ ਹੁਣ ਹਿੰਮਤ ਰਾਏ ਨਹੀਂ ਹੋ, ਤੁਸੀਂ ਹਿੰਮਤ ਸਿੰਘ ਹੋ, ਤੁਸੀਂ ਸਾਹਿਬ ਚੰਦ ਨਹੀਂ, ਤੁਸੀਂ ਮੇਰੇ ਸਿੰਘ ਹੋ। ਤੇ ਸਿੰਘ ਆਪਣੇ ਆਪ ਵਿੱਚ ਇੱਕ ਸ਼ਕਤੀ ਦਾ ਪ੍ਰਤੀਕ ਹੈ ਔਰ ਸਿੰਘ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਔਰ ਚੜ੍ਹਦੀ ਕਲਾ ਵਾਲਾ ਹੀ ਸਿੰਘ ਹੋ ਸਕਦਾ, ਤੇ ਜੇ ਸਿੰਘ ਆ ਤਾਂ ਫਿਰ ਚੜ੍ਹਦੀ ਕਲਾ ਵਾਲਾ ਹੋਏਗਾ, ਸਿੰਘ ਢਹਿੰਦੀ ਕਲਾ ਵਾਲਾ ਕਦੀ ਨਹੀਂ ਹੁੰਦਾ। ਔਰ ਸਿੰਘਾਂ ਦੇ ਇੱਕ ਬੋਲੇ ਵੀ ਨੇ, ਖਾਲਸਾ ਹੀ ਬੋਲੇ। ਉਹ ਸਾਡੀ ਰਵਾਇਤ ਵਿੱਚ ਆਉਂਦਾ ਕਿ ਕਿਸੇ ਘਰ ਨਿਹੰਗ ਸਿੰਘ ਜੀ ਗਏ, ਘਰ ਵਾਲੇ ਕਹਿੰਦੇ ਬਾਬਾ ਜੀ ਖੀਰ ਖਾਓਗੇ? ਉਹ ਕਹਿੰਦੇ ਖਾਂਦੀਆਂ ਤਾਂ ਡੈਣਾਂ ਹੁੰਦੀਆਂ, ਅਸੀਂ ਤਾਂ ਛਕਾਂਗੇ। ਹੁਣ ਇਹ ਇੱਕ ਫਿਲਾਸਫੀ ਹੈ, ਪੱਗ ਬੰਨਣੀ, ਦਸਤਾਰ ਸਜਾਉਣੀ, ਰੋਟੀ ਖਾਣੀ, ਪ੍ਰਸ਼ਾਦਾ ਛਕਣਾ, ਇਹ ਇੱਕ ਇਹਦੇ ਵਿੱਚ ਇੱਕ ਚੜ੍ਹਦੀ ਕਲਾ ਦਾ ਇੱਕ ਰੂਪ ਵੀ ਹੈ। ਔਰ ਸਤਿਗੁਰਾਂ ਨੇ ਜਿਹੜੇ ਸਾਨੂੰ ਤਖੱਲਸ ਦਿੱਤੇ ਕਿ ਮੇਰੀਆਂ ਰਾਜਪੁੱਤਰੀਆਂ ਨੇ। ਹੁਣ ਰਾਜਪੁੱਤਰੀਆਂ ਦਾ ਖਿਤਾਬ ਅੱਧਾ ਨਾਮ ਸਾਡੇ ਮਾਪੇ ਰੱਖਦੇ ਨੇ, ਅੱਧਾ ਜਿਹੜਾ ਸਾਡਾ ਨਾਮ ਆ ਜਿਹਦੇ ਨਾਲ ਅਸੀਂ ਸੰਪੂਰਨ ਹੁੰਨੇ ਆ, ਉਹ ਕਲਗੀਧਰ ਪਾਤਸ਼ਾਹ ਨੇ ਰੱਖ ਦਿੱਤਾ। ਜੇ ਨਗਾਰੇ ਦਾ ਨਾਮ ਰਣਜੀਤ ਨਗਾਰਾ, ਕਿਲਿਆਂ ਦੇ ਨਾਮ ਫਤਿਹਗੜ੍ਹ, ਹੋਲਗੜ੍ਹ, ਜੇ ਹੋਰ ਜੋ ਵੀ ਪੁੱਤਰਾਂ ਦੇ ਨਾਮ ਰੱਖੇ, ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ, ਇਹ ਸਤਿਗੁਰਾਂ ਦਾ ਇੱਕ ਉਹ ਮਨੋਵਿਗਿਆਨਕ ਢੰਗ ਹੈ ਕਿ ਜਦੋਂ ਬੰਦਾ ਚੜ੍ਹਦੀ ਕਲਾ ਵਿੱਚ ਜਾਵੇ। ਪਰ ਜਦੋਂ ਸਤਿਗੁਰੂ ਬਾਣੀ ਵੀ ਰਚਦੇ ਨੇ, ਜੇ ਸ਼ਸਤਰਾਂ ਦੀ ਮਹਿਮਾ ਕਰਦੇ ਨੇ, ਤਾਂ ਜੇ ਤੇਗ ਦੀ ਮਹਿਮਾ ਹੈ, ਖੰਡ ਬਿਹੰਡੰ ਖਲਦਲ ਖੰਡੰ ਅਤਰਣ ਮੰਡੰ ਵਰ ਭੰਡੰ। ਸਤਿਗੁਰੂ ਕਹਿੰਦੇ ਕਿ ਜਿਹੜੀ ਤੇਗ ਆ ਨਾ, ਖਗ ਖੰਡ ਬਿਹੰਡੰ ਖਲ ਦਲ ਖੰਡੰ, ਇਹ ਦਲਾਂ ਦੇ ਦਲ ਨਾਸ਼ ਕਰ ਦਿੰਦੀ ਹੈ। ਆਤਰਣ ਮੰਡੰ ਮੈਦਾਨੇ ਜੰਗ ਵਿੱਚ ਵਰ ਭੰਡੰ, ਇਹਨੂੰ ਵਰਦਾਨ ਮਿਲਿਆ। ਭੁਜ ਦੰਡ ਅਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਭਾਨ ਪ੍ਰਭੰ, ਭਾਨ ਕਹਿੰਦੇ ਸੂਰਜ ਨੂੰ, ਇਹਦੀ ਆਭਾ ਜਿਹੜੀ ਸੂਰਜ ਦੀ ਤਰ੍ਹਾਂ ਹੈ। ਸੁਖ ਸੰਤਾਂ ਕਰਣੰ ਦੁਰਮਤ ਤਰਣੰ ਕਿਲਵਿਖ ਹਰਣੰ ਅਸਰਣੰ, ਇਹ ਸੰਤਾਂ ਨੂੰ ਸੁੱਖ ਦੇਣ ਵਾਲੀ ਹੈ। ਸੁਖ ਸੰਤਾਂ ਸਰਣੰ ਕਿਲਵਿਖ ਹਰਣੰ, ਜਿੰਨੇ ਕਲੇਸ਼ ਨੇ ਹਰ ਦਿੰਦੀ ਹੈ। ਪਰ ਜੈ ਜੈ ਜਗ ਕਾਰਨ ਸ੍ਰਿਸ਼ਟ ਉਬਾਰਨ ਮਮ ਪ੍ਰਤਪਾਰਨ ਜੈ ਤੇਗੰ, ਹੇ ਤੇਗ ਤੂੰ ਮੇਰੀ ਪਾਲਣਾ ਕਰਨ ਵਾਲੀ ਹੈ, ਤੈਨੂੰ ਨਮਸਕਾਰ ਹੈ। ਉੱਥੇ ਇੱਕ ਸ਼ਕਤੀ ਦਾ ਪ੍ਰਤੀਕ ਹੈ, ਪ੍ਰਥਮੇ ਖੰਡਾ ਸਾਜ ਕੇ ਜਿਨ ਸਭ ਸੰਸਾਰ ਪਾਇਆ। ਉੱਥੇ ਸਤਿਗੁਰੂ ਖੰਡੇ ਨੂੰ ਵੀ ਨਮਸਕਾਰ ਕਰਦੇ ਨੇ, ਜਾਂ ਨਮਸਕਾਰ ਸ੍ਰੀ ਖੜਕ ਕੋ ਕਰੋ ਸੋ ਹਿਤ ਚਿਤ ਲਾਏ। ਉੱਥੇ ਜਿਹੜੀ ਸ਼ਸਤਰਾਂ ਦੇ ਨਾਮ ਨੇ, ਕਿਉਂਕਿ ਜਦੋਂ ਕੋਈ ਸਮਾਜ ਸ਼ਸਤਰ ਚੁੱਕਣ ਤੋਂ ਡਰਦਾ ਹੋਵੇ। ਸਾਡਾ ਲੋਕ ਸਾਹਿਤ ਆ ਨਾ ਕਿ ਸਾਡੇ ਸਮਾਜ ਨੇ ਜਾਂ ਲੋਕਾਂ ਨੇ ਕਿਹਾ ਸੀ, ਜਿਹੜੇ ਵਿਚਾਰੇ ਸ਼ਸਤਰਾਂ ਤੋਂ ਡਰਦੇ ਸਨ ਉਸ ਸਮੇਂ ਦੇ ਵਿੱਚ, ਕਾਮ ਹਮਾਰਾ ਤੋਲੇ ਤੱਕੜੀ, ਨੰਗੀ ਕਰਦ ਕਬੂ ਨਹੀਂ ਪਕੜੀ, ਚਿੜੀ ਉਡੈ ਤੋਂ ਹਮ ਡਰ ਜਾਏ, ਮੁਗਲਨ ਸੋ ਕੈਸੇ ਲੜ ਪਾਏ। ਕਹਿੰਦੇ ਅਸੀਂ ਤਾਂ ਤੱਕੜੀਆਂ ਤੁੱਕੜੀਆਂ ਤੋਲਣ ਵਾਲੇ ਆ, ਮਾੜਾ ਮੋਟਾ ਸੌਦਾ ਸਾਦਾ ਤੋਲ ਲਿਆ ਤੇ ਅਸੀਂ ਤਾਂ ਕਦੀ ਨੰਗੀ ਕਰਦ ਵੀ ਨਹੀਂ ਪਕੜੀ, ਕਿਉਂਕਿ ਉਹ ਔਰੰਗਜ਼ੇਬ ਦੇ ਰਾਜ ਦੇ ਵਿੱਚ ਇੰਨਾ ਜ਼ੁਲਮ ਸੀਗਾ ਕਿ ਘਰ 'ਚ ਕੋਈ ਸ਼ਸਤਰ ਰੱਖਦਾ ਹੀ ਨਹੀਂ ਸੀ, ਤਾਂ ਕਰਦ ਰੱਖਣ ਤੋਂ ਵੀ ਡਰਦੇ ਸਨ।